ਸਤਿ ਸ਼੍ਰੀ ਅਕਾਲ। ਬੈਠੋ ਭਾਈ, ਬੈਠੋ ਬੈਠੋ। ਬਾਬਾ ਜੀ, ਆਪਾਂ ਨੂੰ ਦੱਸੋ ਵੀ ਇਸ ਵੇਲੇ ਆਪਾਂ ਨੂੰ ਇਮੀਡੀਏਟਲੀ ਕਿਸ ਚੀਜ਼ ਦੀ ਮਦਦ ਹੈ, ਆਪਣਾ ਕੀ ਹਾਲਤ ਹੈ?
ਹਾਲਤ ਸਰ ਕੁਛ ਨਹੀਂ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਜ਼ਮੀਨ ਵੀ ਰੁੜ ਗਈ ਆ। ਤੇ
ਜ਼ਮੀਨ ਰੁੜ ਗਈ ਹੈ ਜਾਂ ਰੇਤ ਭਰੀ ਹੈ?
ਨਹੀਂ ਜੀ, ਰੁੜ ਗਈ ਆ ਜੀ, ਮਤਲਬ ਕਿਉਂਕਿ ਜਿੱਥੇ ਘਰ ਹੀ ਮਤਲਬ ਦਰਿਆ ਬਣ ਗਿਆ ਜੀ, ਦਰਿਆ ਦਰਿਆ ਚੱਲਣ ਡਿਆ ਜੀ।
ਅੱਛਾ, ਰਿਆ ਉਹਨੇ ਦਰਿਆ ਹੀ ਬਣ ਗਿਆ। ਉੱਥੇ ਕਿੰਨੇ ਕਿੰਨੇ ਕਿੱਲੇ ਸੀ ਤੁਹਾਡੀ?
8.5 ਕਿੱਲੇ ਥਾਂ ਜੀ ਮਤਲਬ ਸਾਰੀ ਮਤਲਬ ਉੱਚੀ ਨੀਵੀਂ ਆ, ਰੁੜ ਗਈ ਆ, ਮਤਲਬ ਰੁੜਿਆ ਵਰਗੀ ਆ ਵੀ ਜਿਹੜੀ ਸਾਰਾ ਹੀ ਮਤਲਬ ਰੁੜਿਆ ਹੀ ਆ ਪ੍ਰੋਗਰਾਮ, ਕੋਈ ਬਚਣ ਵਾਲਾ ਸਿਲਸਿਲਾ ਨਹੀਂ ਅਜੇ ਵਿੱਚ।
ਸਾਰੇ ਰੁੜ ਗਏ? ਅੱਛਾ ਅੱਛਾ ਅੱਛਾ, ਪਾਣੀ ਚੱਲਦਾ ਪਿਆ।
ਉਹਦੇ ਵਿੱਚ ਪਾਣੀ ਚੱਲਣ ਡਿਆ ਜੀ, ਪਾਣੀ ਚੱਲਦਾ।
ਤੁਹਾਡੇ ਜੀ
ਆਪਣਾ ਘਰ ਤੇ ਜ਼ਮੀਨ ਸਾਰੀ ਮਤਲਬ ਕਿ ਖਰਾਬ ਹੋ ਗਈ ਹੈ, ਪਾਣੀ ਚੱਲ ਰਿਹਾ ਹਾਂਜੀ, ਘਰ ਵੀ ਗਿਰ ਗਿਆ।
ਘਰ ਗਿਰ ਗਿਆ ਹੈਗਾ? ਅੱਛਾ
ਦੋਨੋਂ ਭਰਾਵਾਂ ਦੇ ਘਰ ਸੀ, ਦੋਨੋਂ ਹੀ ਗਿਰ ਗਏ।
ਅੱਛਾ ਜੀ, ਘਰ ਵੀ ਗਿਰ ਗਿਆ ਤੇ ਜ਼ਮੀਨ ਹੈਗੀ ਹੈ ਕਿ ਮਤਲਬ ਮਿੱਟੀ ਭਰੀ ਹੈ ਜਾਂ?
ਹਾਂਜੀ, ਉੱਥੇ ਨਾ ਘਰ ਮਤਲਬ ਕਿ ਜਿੱਦਾਂ ਜਿੱਦਾਂ ਇਹਨਾਂ ਨਵਾਂ ਪਰਿਵਾਰਾਂ ਦੇ ਦਹਾਂ ਦੇ ਜਿੰਨੇ ਵੀ ਘਰ ਹੈਗੇ ਨਾ, ਸਾਰੇ ਜ਼ਮੀਨਾਂ ਦੇ ਵਿੱਚ ਘਰ ਸੀਗੇ, ਨਾਲ ਹੀ ਜ਼ਮੀਨ ਚਲੇ ਗਈ ਆ, ਨਾਲ ਹੀ ਘਰ ਚਲੇ ਗਏ।
ਹਾਂ, ਅੱਛਾ ਜੀ, ਅੱਛਾ ਜੀ।
ਹਾਂਜੀ, ਕਰਕੇ ਸਾਨੂੰ ਭਾਵੇਂ।
ਹਾਂ, ਤੁਹਾਡੀ ਤੁਸੀਂ ਬਾਹਰ ਜਾਣ ਲਈ ਤਿਆਰ ਹੋ ਬਣਾਉਣ ਲਈ?
ਹਾਂਜੀ, ਜਗ੍ਹਾ ਮਿਲ ਜੇ ਤਿਆਰ ਆ।
ਠੀਕ ਹੈ ਜੀ। ਉਹਨਾਂ ਦੀ ਜ਼ਮੀਨ ਵੀ ਗਈ ਹੈ, ਘਰ ਵੀ ਗਿਆ ਔਰ ਸਾਰਾ ਸਮਾਨ ਵੀ ਗਿਆ ਇਹਨਾਂ ਦਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਿਸ਼ਨ ਸ਼ੁਰੂ ਕੀਤਾ ਹੈਗਾ ਚੜ੍ਹਦੀ ਕਲਾ ਮਿਸ਼ਨ, ਉਹਦੇ 'ਚ ਇਹਨਾਂ ਨੂੰ ਘਰ ਦੇ ਵਾਸਤੇ ਵੀ ਜੀ ਔਰ ਸਮਾਨ ਵੀ ਮਿਲੇਗਾ ਘਰ ਦਾ, ਘਰ ਵੀ ਬਣਾ ਕੇ ਦਿਆਂਗੇ ਔਰ ਇਹਦੇ ਨਾਲ ਨਾਲ ਇਹਨਾਂ ਦੀ ਜ਼ਮੀਨ ਜਿਹੜੀ ਠੀਕ ਹੋ ਸਕਦੀ ਹੈ ਉਹਨੂੰ ਠੀਕ ਕਰਾਂਗੇ ਤੇ ਜਿਹੜੀ ਰੁੜ ਗਈ ਆ ਉਹਦੇ ਵਾਸਤੇ ਵੀ ਉਹਨਾਂ ਨੂੰ ਕੁਛ ਨਾ ਕੁਛ ਕਿਸੇ ਤਰੀਕੇ ਨਾਲ ਕੰਪਨਸੇਸ਼ਨ। ਔਰ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਮੈਨੂੰ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਬਾਰ-ਬਾਰ ਹੜ੍ਹ ਆਉਂਦੇ ਆ ਤੇ ਇਹਨਾਂ ਦੇ ਵਿੱਚੋਂ ਜਿਹੜੇ ਕੁਛ ਪਰਿਵਾਰ ਆ ਜਿਹੜੇ ਬਿਲਕੁਲ ਹੀ ਦਰਿਆ ਦੇ ਨਾਲ ਆ, ਉਹਨਾਂ ਨੂੰ ਸ਼ਾਇਦ ਜਿਹੜੇ ਕੁਛ ਡੇਰੇ ਆ ਉਹਨਾਂ ਨੂੰ ਕਿਤੇ ਹੋਰ ਵੀ ਕਿਸੇ ਪਿੰਡ ਵਿੱਚ ਜੇ ਕੋਈ ਪੰਚਾਇਤ ਦੀ ਜ਼ਮੀਨ ਹੋਵੇ, ਉਹਦੇ ਬਾਰੇ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗਾ ਜਾ ਕੇ ਕਿ ਇਹਨਾਂ ਨੂੰ ਇਸ ਏਰੀਏ ਦੇ ਵਿੱਚੋਂ ਬਾਹਰ ਕੱਢ ਕੇ ਜਿੱਥੇ ਹੜ੍ਹ ਨਹੀਂ ਆਉਂਦੇ, ਜਿਸ ਤਰ੍ਹਾਂ ਜਿਹੜਾ ਆਪਣਾ ਬਿਆਸਾ ਦਾ ਪੁਲ ਹੈ ਉਹਦੇ ਦੂਜੇ ਪਾਸੇ ਲੱਖ ਵਰਿਆਂ ਜਾਂ ਹੋਰ ਜਿਹੜੇ ਪਿੰਡ ਹੈਗੇ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਜੇ ਕਿਤੇ ਪੰਚਾਇਤ ਦੀ ਜ਼ਮੀਨ ਹੋਵੇ ਤਾਂ ਕਿ ਉਹਨਾਂ ਨੂੰ ਰੀਲੋਕੇਟ ਕੀਤਾ ਜਾਵੇ। ਤੇ ਇਸ ਤੋਂ ਸਿਵਾਏ ਅਸੀਂ ਜਿਹੜਾ ਸਾਡੀਆਂ ਟੀਮਾਂ ਆ ਕੇ ਸਪਰੇਅ ਕਰ ਰਹੀਆਂ ਹੈਗੀਆਂ, ਠੀਕ ਹੈ ਜੀ, ਉਹ ਆ ਕੇ ਤੁਹਾਡਾ ਸਪਰੇਅ ਵੀ ਕਰ ਜਾਣਗੇ, ਉਹ ਪਾਣੀ ਸਪਰੇਅ ਵਾਲਾ ਡੰਗਰ ਪੀ ਵੀ ਲੈਣਗੇ, ਇਹੋ ਜਿਹਾ ਸਪਰੇਅ ਕਰਾਂਗੇ, ਜਾਂ ਜਿਹੜੇ ਧੂੰਆਂ ਜਿਹਨੂੰ ਅਸੀਂ ਫਿਊਮੀਗੇਸ਼ਨ ਕਹਿੰਦੇ ਆ ਉਹ ਕਰ ਜਾਂਗੇ, ਉਹਦੇ ਨਾਲ ਮੱਖੀਆਂ ਮੱਛਰ ਘੱਟ ਹੋਣਗੇ, ਤੁਹਾਨੂੰ ਵੈਸੇ ਵੀ ਸੁਖਾਲ ਰਹੇਗੀ ਔਰ ਜਿਹੜੇ ਪਸ਼ੂਆਂ ਵਾਸਤੇ ਵੀ ਬੜੀ ਸੁਖਾਲ ਰਹੇਗੀ, ਬੰਦਿਆਂ ਵਾਸਤੇ ਤਾਂ ਰਹੇਗੀ ਰਹੇਗੀ।
ਧੰਨਵਾਦ।